Waheguru Ji Ka Khalsa Waheguru Ji Ki Fateh ਜੀ। ਸਿੱਖ ਇਤਿਹਾਸ ਦੀਆਂ ਅਣਗਿਣਤ ਸਾਖੀਆਂ ਹਨ ਜਿਨ੍ਹਾਂ ਵਿੱਚ ਸਾਨੂੰ ਸੱਚਾਈ, ਗਲਤਫਹਿਮੀਆਂ ਦੂਰ ਕਰਨ ਤੇ ਸੱਚੇ ਰਾਹ ਤੇ ਤੁਰਨ ਦਾ ਪਾਠ ਮਿਲਦਾ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਗੁਰੂ ਨਾਨਕ ਦੇਵ ਜੀ ਦੀ ਇੱਕ ਬਹੁਤ ਹੀ ਪ੍ਰਸਿੱਧ ਸਾਖੀ ਬਾਰੇ, ਹਰਿਦੁਆਰ ਵਾਲੀ ਸਾਖੀ। ਇੱਕ ਵਾਰ ਗੁਰੂ ਨਾਨਕ ਦੇਵ ਜੀ ਹਰਿਦੁਆਰ ਪਹੁੰਚੇ। ਹਰਿਦੁਆਰ ਹਿੰਦੂਆਂ ਲਈ ਸਭ ਤੋਂ ਵੱਡੇ ਤੀਰਥਾਂ ਵਿੱਚੋਂ ਇੱਕ ਹੈ। ਇੱਥੇ ਗੰਗਾ ਨਦੀ ਵਗਦੀ ਹੈ ਅਤੇ ਲੋਕ ਵਿਸ਼ਵਾਸ ਕਰਦੇ ਹਨ ਕਿ ਜੇ ਮਰੇ ਹੋਏ ਲੋਕਾਂ ਦੀਆਂ ਹੱਡੀਆਂ ਗੰਗਾ ਵਿੱਚ ਪਾ ਦਿੱਤੀਆਂ ਜਾਣ ਤਾਂ ਮੁਕਤੀ ਮਿਲ ਜਾਂਦੀ ਹੈ। ਪਰ ਗੁਰੂ ਸਾਹਿਬ ਜਾਣਦੇ ਸਨ ਕਿ ਇਹ ਸਿਰਫ ਅੰਧ ਵਿਸ਼ਵਾਸ ਹੈ। ਜਦ ਗੁਰੂ ਸਾਹਿਬ ਉੱਥੇ ਪਹੁੰਚੇ ਤਾਂ ਵਿਸਾਖੀ ਦਾ ਮੇਲਾ ਲੱਗਾ ਹੋਇਆ ਸੀ। ਹਜ਼ਾਰਾਂ ਲੋਕ ਗੰਗਾ ਵਿੱਚ ਇਸ਼ਨਾਨ ਕਰ ਰਹੇ ਸਨ। ਕੋਈ ਜਪ ਕਰ ਰਿਹਾ ਸੀ ਤਾਂ ਕੋਈ ਪਾਣੀ ਚੜ੍ਹਦੇ ਸੂਰਜ ਵੱਲ ਸੁੱਟ ਰਿਹਾ ਸੀ। ਉਹਨਾਂ ਦਾ ਵਿਸ਼ਵਾਸ ਸੀ ਕਿ ਇਹ ਪਾਣੀ ਉਹਨਾਂ ਦੇ ਮਰੇ ਹੋਏ ਵੱਡ ਵਡੇਰਿਆਂ ਨੂੰ ਪਿੱਤਰ ਲੋਕ ਵਿੱਚ ਪਹੁੰਚਦਾ ਹੈ। ਗੁਰੂ ਜੀ ਦਾ ਸਿਖਾਉਣ ਦਾ ਅੰਦਾਜ਼ ਹਮੇਸ਼ਾ ਨਿਰਾਲਾ ਹੁੰਦਾ ਸੀ, ਲੋਕਾਂ ਨੂੰ ਸੋਚਣ ਲਈ ਮਜਬੂਰ ਕਰਨ ਵਾਲਾ। ਗੁਰੂ ਜੀ ਵੀ ਗੰਗਾ ਵਿੱਚ ਖੜ੍ਹ ਗਏ, ਪਰ ਜਦ ਸਭ ਲੋਕ ਪੂਰਬ ਵੱਲ ਪਾਣੀ ਸੁੱਟ ਰਹੇ ਸਨ, ਗੁਰੂ ਜੀ ਨੇ ਪੱਛਮ ਵੱਲ, ਲਹਿੰਦੇ ਪਾਸੇ ਪਾਣੀ ਸੁੱਟਣਾ ਸ਼ੁਰੂ ਕਰ ਦਿੱਤਾ। ਇਹ ਲੋਕਾਂ ਲਈ ਬਹੁਤ ਅਜੀਬ ਸੀ। ਉਹਨਾਂ ਨੇ ਪਹਿਲਾਂ ਕਦੇ ਕਿਸੇ ਨੂੰ ਇਸ ਤਰ੍ਹਾਂ ਕਰਦੇ ਨਹੀਂ ਵੇਖਿਆ ਸੀ। ਲੋਕਾਂ ਦਾ ਹਜੂਮ ਗੁਰੂ ਜੀ ਦੇ ਨੇੜੇ ਇਕੱਠਾ ਹੋਣ ਲੱਗਾ। ਕੁਝ ਲੋਕ ਹੱਸੇ, ਕੁਝ ਹੈਰਾਨ ਹੋਏ ਤੇ ਕੁਝ ਗੁਰੂ ਜੀ ਨੂੰ ਪੁੱਛਣ ਲੱਗੇ, ਬਾਬਾ ਜੀ, ਤੁਸੀਂ ਇਹ ਕੀ ਕਰ ਰਹੇ ਹੋ? ਪਾਣੀ ਤਾਂ ਸੂਰਜ ਵੱਲ ਸੁੱਟਿਆ ਜਾਂਦਾ ਹੈ, ਤੁਸੀਂ ਲਹਿੰਦੇ ਪਾਸੇ ਕਿਉਂ ਸੁੱਟਦੇ ਹੋ? ਗੁਰੂ ਜੀ ਨੇ ਉਹਨਾਂ ਦੀ ਗੱਲ ਦਾ ਕੋਈ ਜਵਾਬ ਨਾ ਦਿੱਤਾ ਅਤੇ ਦਬਾ ਦਬ ਪਾਣੀ ਲਹਿੰਦੇ ਪਾਸੇ ਸੁੱਟਦੇ ਰਹੇ। ਭੀੜ ਵੱਧਦੀ ਗਈ। ਆਖਿਰ ਇੱਕ ਆਦਮੀ ਅੱਗੇ ਆਇਆ। ਉਸਨੇ ਗੁਰੂ ਜੀ ਦੀ ਬਾਂਹ ਫੜ ਕੇ ਪੁੱਛਿਆ, ਬਾਬਾ ਜੀ, ਇਹ ਕੀ ਕਰਦੇ ਹੋ? ਤੁਸੀਂ ਲਹਿੰਦੇ ਵੱਲ ਪਾਣੀ ਕਿਉਂ ਸੁੱਟਦੇ ਹੋ? ਗੁਰੂ ਜੀ ਨੇ ਮੁਸਕਰਾ ਕੇ ਪੁੱਛਿਆ, ਤੁਸੀਂ ਸਾਰੇ ਪਾਣੀ ਕਿੱਧਰ ਸੁੱਟ ਰਹੇ ਹੋ? ਸਾਰੇ ਲੋਕ ਇੱਕ ਸੁਰ ਵਿੱਚ ਬੋਲੇ, ਅਸੀਂ ਤਾਂ ਚੜ੍ਹਦੇ ਪਾਸੇ ਸੂਰਜ ਵੱਲ ਮੂੰਹ ਕਰਕੇ ਆਪਣੇ ਪੁਰਖਿਆਂ ਨੂੰ ਪਾਣੀ ਦੇ ਰਹੇ ਹਾਂ। ਗੁਰੂ ਜੀ ਨੇ ਪੁੱਛਿਆ, ਉਹ ਪੁਰਖੇ ਕਿੱਥੇ ਹਨ ਤੇ ਕਿੰਨੀ ਦੂਰ ਹਨ? ਲੋਕਾਂ ਨੇ ਹੰਕਾਰ ਨਾਲ ਕਿਹਾ, ਬਾਬਾ ਜੀ, ਉਹ ਤਾਂ ਲੱਖਾਂ ਕਰੋੜਾਂ ਮੀਲ ਦੂਰ ਹਨ, ਪਿੱਤਰ ਲੋਕ ਵਿੱਚ ਵਸਦੇ ਹਨ। ਗੁਰੂ ਜੀ ਨੇ ਸ਼ਾਂਤੀ ਨਾਲ ਜਵਾਬ ਦਿੱਤਾ, ਮੇਰੀ ਖੇਤੀ ਤਲਵੰਡੀ ਵਿੱਚ ਹੈ, ਉਹ ਇੱਥੋਂ ਸਿਰਫ ਸਾਢੇ ਤਿੰਨ ਸੌ ਮੀਲ ਦੂਰ ਹੈ। ਮੀਂਹ ਨਹੀਂ ਪਾਇਆ, ਫਸਲ ਸੁੱਕ ਰਹੀ ਹੈ, ਮੈਂ ਉਹਨਾਂ ਖੇਤਾਂ ਨੂੰ ਪਾਣੀ ਦੇ ਰਿਹਾ ਹਾਂ। ਇਹ ਕਹਿ ਕੇ ਗੁਰੂ ਜੀ ਮੁੜ ਲਹਿੰਦੇ ਪਾਸੇ ਪਾਣੀ ਸੁੱਟਣ ਲੱਗ ਪਏ। ਲੋਕੀ ਖਿੜ-ਖਿੜ ਕੇ ਹੱਸਣ ਲੱਗ ਪਏ ਤੇ ਕਹਿਣ ਲੱਗੇ, ਬਾਬਾ ਜੀ, ਤੁਹਾਡਾ ਸੁੱਟਿਆ ਪਾਣੀ ਇੱਥੋਂ ਤਾਂ ਤਲਵੰਡੀ ਤੱਕ ਨਹੀਂ ਪਹੁੰਚ ਸਕਦਾ, ਇਹ ਤਾਂ ਇੱਥੇ ਹੀ ਡਿੱਗਦਾ ਹੈ। ਤਦ ਗੁਰੂ ਜੀ ਨੇ ਗੰਭੀਰਤਾ ਨਾਲ ਉੱਤਰ ਦਿੱਤਾ, ਜੇ ਮੇਰਾ ਪਾਣੀ ਸਿਰਫ ਸਾਢੇ ਤਿੰਨ ਸੌ ਮੀਲ ਦੂਰ ਤਲਵੰਡੀ ਤੱਕ ਨਹੀਂ ਪਹੁੰਚ ਸਕਦਾ, ਤਾਂ ਤੁਹਾਡਾ ਪਾਣੀ ਕਰੋੜਾਂ ਮੀਲ ਦੂਰ ਪਿੱਤਰ ਲੋਕ ਤੱਕ ਕਿਵੇਂ ਪਹੁੰਚ ਸਕਦਾ ਹੈ?
ਹੁਣ ਲੋਕ ਚੁੱਪ ਹੋ ਗਏ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਉਹ ਸਮਝ ਗਏ ਕਿ ਮਰੇ ਹੋਏ ਵੱਡ ਵਡੇਰਿਆਂ ਨੂੰ ਪਾਣੀ ਦੇਣ ਵਾਲੀ ਗੱਲ ਸਿਰਫ ਅੰਧ ਵਿਸ਼ਵਾਸ ਹੈ। ਗੁਰੂ ਜੀ ਨੇ ਉਹਨਾਂ ਨੂੰ ਸਿੱਖਿਆ ਦਿੱਤੀ, ਸੂਰਜ ਕੋਈ ਦੇਵਤਾ ਨਹੀਂ ਹੈ, ਪਿੱਤਰ ਲੋਕ ਨਾਮ ਦੀ ਕੋਈ ਥਾਂ ਨਹੀਂ ਹੈ। ਮਨੁੱਖ ਦਾ ਹਿਸਾਬ ਉਸ ਦੇ ਆਪਣੇ ਕਰਮਾਂ ਨਾਲ ਹੁੰਦਾ ਹੈ। ਹੋਰਨਾਂ ਦਾ ਕੀਤਾ ਪਾਠ ਜਾਂ ਦਾਨ ਪੁੰਨ ਮਰੇ ਹੋਏ ਨੂੰ ਕੁਝ ਨਹੀਂ ਦੇ ਸਕਦਾ। ਇਸ ਜੀਵਨ ਵਿੱਚ ਕੀਤੇ ਭਲੇ ਕੰਮ ਹੀ ਮਨੁੱਖ ਦੇ ਨਾਲ ਜਾਂਦੇ ਹਨ। ਇੱਕ ਪਰਮਾਤਮਾ ਦਾ ਸਿਮਰਨ ਕਰੋ, ਨੇਕ ਕੰਮ ਕਰੋ ਤੇ ਸੱਚ ਦੇ ਰਾਹ ਤੇ ਤੁਰੋ। ਇਸ ਸਾਖੀ ਰਾਹੀਂ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਇੱਕ ਵੱਡਾ ਸੱਚ ਸਮਝਾਇਆ। ਅੰਧ ਵਿਸ਼ਵਾਸ ਵਿੱਚ ਨਹੀਂ ਫਸਣਾ, ਪਰ ਗਿਆਨ ਅਤੇ ਸੱਚ ਦੇ ਰਾਹ ਤੇ ਤੁਰਨਾ। ਸਿਰਫ ਵਾਹਿਗੁਰੂ ਦਾ ਨਾਮ ਜਪਣਾ ਅਤੇ ਨੇਕੀ ਵਾਲਾ ਜੀਵਨ ਬਿਤਾਉਣਾ ਹੀ ਸੱਚੀ ਮੁਕਤੀ ਦਾ ਰਾਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।